ਸਾਡੇ ਕੋਲ ਤਕਰੀਬਨ ਹਰ ਰੋਜ਼ 70 ਤੋਂ ਉੱਪਰ ਮਰੀਜ਼ ਇੱਥੇ ਆਉਂਦੇ ਆ ਅਸੀਂ ਉਹਨਾਂ ਸਾਰੇ ਮਰੀਜ਼ਾਂ ਨੂੰ ਲੋੜ ਮੁਤਾਬਕ ਦਵਾਈਆਂ ਵੀ ਦਿੰਦੇ ਆ ਜੇ ਕਿਸੇ ਨੂੰ ਕੋਈ ਟੈਸਟ ਦੀ ਲੋੜ ਹੁੰਦੀ ਆ ਉਹਦਾ ਟੈਸਟ ਵੀ ਕਰਵਾਉਂਦੇ ਆ ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈਆਂ ਅਵੇਲੇਬਲ ਹੈ ਜੋ ਸਾਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਹਰ ਤਰ੍ਹਾਂ ਦੇ ਪੇਸ਼ੈਂਟ ਲਈ ਤੇ ਸਾਰੇ ਦਵਾਈਆਂ ਫ੍ਰੀ ਨੇ ਏਸੀ ਲੱਗਿਆ ਡਾਕਟਰ ਬੈਠਿਆ ਕੰਪਿਊਟਰ ਉਹਨਾਂ ਦੇ ਕੋਲੇ ਆ 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ 80 ਕਿਸਮ ਦੀਆਂ ਦਵਾਈਆਂ 90 ਕਿਸਮ ਦੀਆਂ ਫ੍ਰੀ ਚ ਮਿਲਦੀਆਂ ਨੇ ਇਲਾਕੇ ਦੇ ਲੋਕ ਬਹੁਤ ਧੰਨਵਾਦ ਕਰਦੇ ਆ ਵਧੀਆ ਦਵਾਈ ਮਿਲ ਰਹੀ ਹੈ ਵਧੀਆ ਟੈਸਟ ਹੋ ਰਹੇ ਨੇ ਫ੍ਰੀ ਆਫ ਕਾਸਟ ਪੰਜਾਬ ਗਵਰਨਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਜ਼ੁਰਗਾਂ ਤੇ ਬੱਚਿਆਂ ਦਾ ਤੇ ਬੀਬੀਆਂ ਦਾ ਧਿਆਨ ਰੱਖਦੇ ਹੋਏ ਪਿੰਡਾਂ ਦੇ ਵਿੱਚ ਇੱਕ ਕਲੀਨਿਕ ਖੋਲ੍ਹਿਆ ਹਾਂ ਸਰ ਕੀ ਕਹਿਣਾ ਚਾਹੋਗੇ ਅੱਜ ਜੋ ਤੁਸੀਂ মিডিਆ ਨਾਲ ਰੂਬਰੂ ਹੋ ਰਹੇ ਜੀ ਕੀ ਰਿਕਵਰੀ ਹੈ ਸਰ ਸਾਡੀ ਜਿਹੜੇ ਐਸਚੋ ਗੁਰੂ ਹਰਸ ਹੈ ਇਹਨਾਂ ਵੱਲੋਂ ਡੀਐਸਪੀ ਸਾਹਿਬ ਗੁਰੂ ਹਰਸਾ ਸਫਲੀਪ ਵਿੱਚ ਇਹਨਾਂ ਵੱਲੋਂ ਫੜੀ ਵਧੀਆ ਇੱਕ ਸਫਲਤਾ ਹਾਸਲ ਹੋਈ ਹੈ ਤੇ ਇਹਨਾਂ ਨੇ ਇੱਕ ਗਰੋਹ ਫੜਿਆ ਅਵਤਾਤ ਸਿੰਘ ਉਰ ਸਾਰੀ ਤੇ ਸੰਦੀਪ ਸਿੰਘ ਪੁੱਤਰ ਕੱਕਾ ਸਿੰਘ ਤੇ ਇਹਦੇ ਵਿੱਚ ਅਸੀਂ ਪੁਸ਼ਕੀਸ਼ ਦਰਨ ਹੋਰ ਵੀ ਆ ਰਹੇ ਸ਼ਾਇਦ ਉਹਨਾਂ ਦੇ ਸਾਥੀ ਹੋਣ ਤੇ ਇਹਨਾਂ ਤੋਂ 25 ਮੋਟਰਸਾਈਕਲ ਪਰਾਮਧ ਕਰਨ ਸਫਲ ਸਫਲਤਾ ਹਾਸਲ ਹੋਈ ਚੋਰੀ ਦੇ ਮੋਟਰਸਾਈਕਲ ਜਿਹਦੇ ਵਿੱਚ ਸਕੂਟਰ ਜਿਹੜੇ ਐਕਟਿਵਾ ਹੈਗੇ ਆ ਤੇ ਇਵੇਂ ਹੀ ਮੋਟਰਸਾਈਕਲ ਨਵੇਂ ਜਿਹੜੇ ਬੁਲਟ ਹੈ ਇਹਦੇ ਵਿੱਚ ਬੁਲਟ ਤਿੰਨ ਨਵੇਂ ਬੁਲਟ ਹੈ ਐਕਟਿਵਾ ਤਿੰਨ ਹੈ ਪਲਸਰ ਮੋਟਰਸਾਈਕਲ ਲੱਕਾ ਪਲੈਟੀਨਾ ਮੋਟਰਸਾਈਕਲ ਤਿੰਨ ਸਪਲੈਂਡਰ ਪੰਜ ਤੇ ਡਿਲਕਸ ਸਪਲੈਂਡਰ ਡਿਲਕਸ 10 ਮੋਟਰਸਾਈਕਲ ਟੋਟਲ 25 ਮੋਟਰਸਾਈਕਲ ਚੋਰੀ ਦੇ ਜਿਹੜੇ ਇਹਨਾਂ ਨੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਤੇ ਇਹ ਦੋ ਜਣੇ ਆ ਗ੍ਰਿਫਤਾਰ ਕੀਤੇ ਆ ਇਹਦੇ ਚ ਆ ਜਿਹੜਾ ਅਵਤਾਰ ਸਿੰਘ ਅਵਤਾਰੀ ਆ ਪੁੱਤਰ ਮਲਕੀਤ ਸਿੰਘ ਵਾਸੀ ਨੂਰਪੁਰ ਚੱਠਾ ਜਿਹੜਾ ਜਲੰਧਰ ਤੇ ਹੁਣ ਕਤਮਗੜ੍ਹ ਪਾਟੇ ਚ ਰਹਿੰਦਾ ਸੀ ਗੁਰੂ ਅਰਸੇ ਦੇ ਵਿੱਚ ਜੀ ਇਹ ਬੰਦਾ ਬੜਾ ਨਟੋਰੀਅਸ ਹੈ ਇਹ ਇੱਕ ਪੱਕਾ ਕ੍ਰੋਨਿਕ ਚੋਰ ਹੈ ਜਿਹੜਾ ਅੱਗੇ ਵੀ ਮੋਟਰਸਾਈਕਲ ਚੋਰੀ ਚ ਜਾਂ ਹੋਰ ਚੋਰੀਆਂ ਦੇ ਵਿੱਚ ਬਹੁਤ ਦੀ ਸ਼ਾਮਲ ਰਿਹਾ ਹੈ ਇਹਦੇ ਤੇ 19 ਐਫ ਆਈ ਆਰਸ ਦਰਜ ਹੈ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਜਿਵੇਂ ਜਲਾਲਾਬਾਦ ਫਾਜ਼ਲਕਾ ਦੇ ਸਿਵਲ ਲਾਈਨ ਬਠਿੰਡਾ ਹੁਣ ਵੀ ਜਿਹੜਾ ਇਹਦੀ ਪੁਛਕਿਛ ਤੋਂ ਸਾਹਮਣੇ ਆਈਆਂ ਚੀਜ਼ਾਂ ਉਹਦੇ ਵਿੱਚ ਇਹ ਹੈ ਵੀ ਇਹਨਾਂ ਨੇ ਜ਼ਿਆਦਾਤਰ ਆ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਵਹੀਕਲਸ ਇਹ ਬਠਿੰਡਾ ਤੋਂ ਮਾਨਸਾ ਤੋਂ ਤੇ ਜਲਾਲਾਬਾਦ ਤੋਂ ਚੋਰੀ ਕੀਤੇ ਜੀ ਇਹਦਾ ਸਾਰਾ ਅਸੀਂ ਰਿਕਾਰਡ ਦੇਖ ਰਹੇ ਆ ਮੋਟਰਸਾਈਕਲਸ ਦਾ ਤੇ ਉਹਦੀ ਚੋਰੀ ਦੇ ਤੇ ਪੁਛਕਿਛ ਮੁਤਾਬਕ ਉਹਨਾਂ ਦੇ ਨਾਲ ਅਸੀਂ ਤਾਲਮਿਲ ਕਰ ਰਹੇ ਆ ਇਹਨਾਂ ਡਿਸਟ੍ਰਿਕਟਸ ਦੇ ਨਾਲ ਜਿੱਥੋਂ ਜਿੱਥੋਂ ਮਾਨਸਾ ਬਠਿੰਡਾ ਤੇ ਜਲਾਲਾਬਾਦ ਜ਼ਿਲ੍ਹਾ ਹਜ਼ਰਤ ਕਾ ਦੇ ਵਿੱਚ ਵੀ ਉਹਨਾਂ ਦੇ ਨਾਲ ਤਾਲਮਿਲ ਕਰਕੇ ਜੋ ਉਹਨਾਂ ਦੇ ਉੱਥੇ ਪਰਚੇ ਦਰਜ ਹੈ ਜੀ ਜਾਂ ਉਹਨਾਂ ਦੇ ਕਿਸੇ ਕਿਸਮ ਦੀ ਡਿਟੇਲਸ ਇਹਨਾਂ ਬਾਰੇ ਵਹੀਕਲਸ ਬਾਰੇ ਲੈ ਕੇ ਇਹਨਾਂ ਦੇ ਮਾਲਕਾਂ ਨੂੰ ਅਸੀਂ ਜਲਦ ਤੋਂ ਜਲਦ ਇਹ ਵਾਪਸ ਕਰਾਂਗੇ ਇਹ ਸਰ ਕਿਥੋਂ ਰਿਕਵਰ ਹੋਈ ਸੀ ਮੋਟਰਸਾਈਕਲ ਇਹ ਇਹਨਾਂ ਦੇ ਜੀ ਇੱਥੇ ਜਦੋਂ ਅਰੈਸਟ ਕੀਤੇ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਬੇਸ ਤੇ ਇਹਨਾਂ ਨੇ ਬੰਦੇ ਅਰੈਸਟ ਕੀਤੇ ਤਾਂ ਇਹਨਾਂ ਨੇ ਉਸ ਤੋਂ ਬਾਅਦ ਉਹਨਾਂ ਦੇ ਦਸਨ ਤੋਂ ਦੋ ਮੋਟਰਸਾਈਕਲ ਸਰੂਪੇ ਵਾਲਾ ਰੋਡ ਬੰਦ ਪੇ ਗਦਾਮ ਦੇ ਸਾਹਮਣੇ ਉੱਥੋਂ ਇਹਨਾਂ ਨੇ ਰਿਕਵਰ ਕੀਤੇ ਤੇ 23 ਮੋਟਰਸਾਈਕਲ ਝਾਵਲਾ ਰੋਡ ਤੇ ਜਿਹੜੇ ਬੰਦ ਪਏ ਗਦਾਮ ਹੈ ਜਿੱਥੇ ਦਾ ਮਤਲਬ ਅਬਾਂਡਨਡ ਬਿਲਡਿੰਗਸ ਉਹ ਤੋਂ ਹਨਾ ਨੇ ਤੌਰ ਤੇ ਚੌਥਲ ਕੋ ਕੇ ਰੱਖੇ ਸੀ ਸਰ ਕੀ ਦੇਖਦੇ ਕਿੰਨੇ ਕੋ ਹੌਸਲੇ ਇਹਨਾਂ ਦੇ ਬੁਲਾਉਂਦਾ ਜਿੱਦਾਂ ਸਰ ਤੁਸੀਂ ਦੱਸ ਰਹੇ ਜੀ 19 ਪਰਚੇ ਇਹਨਾਂ ਦੇ ਜੀ ਔਰ 25 ਦੀ ਰਿਕਵਰੀ ਹੋਈ ਹੈ ਜੀ ਇਹ ਇੱਥੇ ਧਿਆਨ ਦੇ ਇਹ ਧਿਆਨ ਦੇ ਇਹੋ ਗੱਲ ਇਹ ਹੈ ਜੀ ਵੀ 19 ਪਰਚੇ ਆ ਹੁਣ ਆ ਪਰਚਾ ਹੋ ਗਿਆ ਇੰਨੀ ਰਿਕਵਰੀ ਕਰ ਲਈ ਜੀ ਹੌਸਲੇ ਤਾਂ ਇਹਨਾਂ ਦੇ ਪਾਸਤ ਆ ਜੀ ਤੇ ਅਜੇ ਹੀ ਮੈਂ ਇਹਨਾਂ ਨੂੰ ਵਰਨਿੰਗ ਦਿੰਦਾ ਜਿਹੜੇ ਵੀ ਇਹ ਬੰਦੇ ਆ ਕੋਈ ਚੋਰੀ ਚੂਰੀ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਅਸੀਂ ਮਤਲਬ ਸੌਖੇ ਨਹੀਂ ਛਾਣ ਦੇਵਾਂਗੇ ਉਹਨਾਂ ਦੀ ਨੀਂਦਾਂ ਹਰਾਮ ਕਰਕੇ ਰੱਖਾਂਗੇ ਜੇ ਉਹਨਾਂ ਨੂੰ ਜ਼ਿਲਾ ਭੁਗਤਨੀਆ ਪੈਣੀਆਂ ਤੇ ਜਿਹੜੇ ਆਪਣੇ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਸਖਤ ਤੋਂ ਸਖਤ ਅਸੀਂ ਕਰਾਂਗੇ ਜਿਹੜਿਆਂ ਚੋਰੀਆਂ ਕਰਦੇ ਰਹਿੰਦੇ ਆ ਸਰ ਤੁਸੀਂ ਵਿਧਾਈ ਦੇ ਪਾਤਰ ਹੋ ਜਦੋਂ ਤੁਸੀਂ ਚਾਰਜ ਸੰਭਾਲਿਆ ਕਾਫੀ ਰਿਕਵਰੀ ਹੋਈ ਹੈ ਨਸ਼ੇ ਨੂੰ ਲੈ ਕੇ ਐਨਡੀ ਦੇ ਕਾਫੀ ਮਾਮਲੇ ਦਰਜ ਕੀਤੇ ਗਏ ਜੀ ਔਰ ਵੀ ਸਰ ਕੋਈ ਆਉਣ ਵਾਲੇ ਸਮੇਂ ਚ ਇਦਾਂ ਦੀ ਰਿਕਵਰੀ ਜਾਂ ਜਿਨ੍ਹਾਂ ਦੇ ਸਰ ਪ੍ਰਾਪਰਟੀ ਵਗੈਰਾ ਫ੍ਰੀਜ਼ ਕਰਨੀ ਹੈ ਜੀ ਦੇਖੋ ਜੀ ਆਪਣੇ ਕਈ ਕਰੋੜਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕੀਤੀ ਹੈ ਡਿਸਟਰਾਇਬੀ ਕੀਤੀ ਗਈ ਹੈ ਉਹਨਾਂ ਦੀ ਡਿਮੋਲਿਸ਼ ਕੀਤੀ ਗਈ ਹੈ ਜਿਹੜੇ ਉਹਨਾਂ ਨੇ ਇਲ ਗਾਟਨ ਵੈਲਥ ਜਿਹੜੇ ਨਜਾਇਜ਼ ਧੰਦੇ ਤੋਂ ਇਸ ਦੇ ਡਰੱਗ ਟ੍ਰਾਂਸਫਰ ਦੇ ਜਿਹੜੇ ਧੰਦੇ ਤੋਂ ਉਹਨਾਂ ਨੇ ਪੈਸੇ ਕਮਾਏ ਸੀਗੇ ਉਹ ਡਰੱਗ ਮਨੀ ਉਹ ਅਸੀਂ ਜਬਤ ਵੀ ਕੀਤੀ ਹੈ ਲਗਭਗ 80 ਲੱਖ ਤੋਂ ਵੱਧ ਜਿਹੜੇ ਅਸੀਂ ਆਚਾਰਾਂ ਮਹੀਨਿਆਂ ਚ ਇਹਨਾਂ ਦਾ ਟ੍ਰੱਗ ਮਨੀ ਅਸੀਂ ਰਿਕਵਰ ਕੀਤੀ ਹੈ ਕਰੋੜਾਂ ਦੀ ਇਹਨਾਂ ਦੀ ਪ੍ਰਾਪਰਟੀਆਂ ਅਸੀਂ ਉਹਦੇ ਵਿੱਚ 68 ਐਫ ਦੇ ਵਿੱਚ ਐਨਡੀਪੀਐਸ ਐਕਟ ਦੇ ਅਧੀਨ ਅਸੀਂ ਉਹਨੂੰ ਫ੍ਰੀਜ਼ ਕੀਤਾ ਹੈ ਤੇ ਇਵੇਂ ਇਹਨਾਂ ਦੀਆਂ ਪ੍ਰੋਪਰਟੀਆਂ ਡਿਸਟਰੋਏਵ ਕੀਤੀ ਗਈ ਜਿਹੜੇ ਡਮਾਰਿਸ਼ ਕੀਤੇ ਗਏ ਜਿਹੜੀਆਂ ਇਹਨਾਂ ਨੇ ਨਜਾਇਜ਼ ਧੰਦੇ ਤੋਂ ਬਣਾਈਆਂ ਸੀ ਸਰ ਕੀ ਲੱਗਦਾ ਹੈ ਰਮਾਂਡ ਤੋਂ ਬਾਅਦ ਹੋਰ ਵੀ ਰਿਕਵਰੀ ਇਹਨਾਂ ਕੋਲ ਹੋਣ ਦੇ ਚਾਂਸ ਹੈ ਨੇ ਬਿਲਕੁਲ ਜੀ ਬਿਲਕੁਲ ਇਹਨਾਂ ਤੋਂ 25 ਤਾਂ ਹੈ ਜਿਹੜੇ ਟੂ-ਵੀਲਰ ਰਿਕਵਰ ਹੋ ਗਏ ਆ ਹੋਰ ਵੀ ਸਾਨੂੰ ਉਮੀਦ ਹੈ ਵੀ ਇਹਨਾਂ ਦੇ ਜੇ ਕੋਈ ਨਾਲ ਦਾ ਕੋਈ ਜਾਣ-ਪਛਾਣ ਦਾ ਸਾਥੀ ਵੀ ਹੋਵੇ ਕੁਝ ਕਿਸੇ ਰਾਹ ਦੇ ਕੋਈ ਵੀ ਚੀਜ਼ ਹੋਰ ਸਾਹਮਣੇ ਆਉਂਦੀ ਹੈ ਹੋਰ ਵੀ ਰਿਕਵਰ ਹੋ ਸਕਦਾ ਕਿਉਂਕਿ ਸਰ ਜੀ ਖੇਤੀ ਵੱਡੀ ਮਾਤਰਾ ਦੇ ਵਿੱਚ ਬਾਈਕ ਮਿਲਨੀ ਯਾਨੀ ਉਹ ਵੀ ਨਵੇਂ ਅੱਛੀ ਕੰਡੀਸ਼ਨ ਦੇ ਬਾਈਕ ਕਹਿੰਦੇ ਕਿ ਕਾਫੀ ਇਹਨਾਂ ਨਾਲ ਹੋਰ ਵੀ ਲੋਗ ਇਨਵੋਲਡ ਲੱਗਦੇ ਨੇ ਵੀ ਇਹ ਦੋ ਬੰਦਿਆਂ ਦਾ ਕੰਮ ਤਾਂ ਕਰ ਨਹੀਂ ਹੋ ਸਕਦਾ ਤੇ ਇਸ ਤੋਂ ਬਾਅਦ ਬਿਲਕੁਲ ਜੀ ਇਹ ਨੋਟੋਰੀਅਸ ਹੈ ਇਹਨਾਂ ਦੇ ਨਾਲ ਹੋਰ ਵੀ ਸਾਥੀ ਹੋ ਸਕਦੇ ਆ ਅਸੀਂ ਵੀ ਉਵੇਂ ਇਹਨਾਂ ਦੀ ਪੁਛਗਿਸ ਚੱਲ ਰਹੀ ਹੈ ਜਿਵੇਂ ਹੋਰ ਚੀਜ਼ ਸਾਹਮਣੇ ਪੁਛ ਵਿੱਚ ਤੋਂ ਆਈ ਤੇ ਇਹਨਾਂ ਦੇ ਨਾਲ ਦੇ ਜਿਹੜੇ ਹੋਰ ਸਾਥੀ ਵੀ ਆਏ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ